ਦੋਸਤੋ, ਕੀ ਹਾਲ ਚਾਲ ਆ? ਮੈਂ PALI WAZID KE। ਦੋਸਤੋ, ਲਗਾਤਾਰ ਸ਼੍ਰੋਮਣੀ akali dal ਦੇ ਵੱਲੋਂ ਜਿਹੜਾ ਸੰਘਰਸ਼ ਕੀਤਾ ਜਾ ਰਿਹਾ, ਭਾਵੇਂ ਉਹ ਜਿਹੜਾ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਹੈ। ਸੁਖਬੀਰ ਸਿੰਘ ਬਾਦਲ ਲਗਾਤਾਰ ਐਲਾਨ ਕਰ ਚੁੱਕੇ ਹੈ ਕਿ 15 ਜੁਲਾਈ ਤੋਂ ਸੰਘਰਸ਼ ਨੂੰ ਭਾਵੇਂ ਤੇਜ਼ ਵੀ ਕਰਾਂਗੇ, ਪਰ ਅਸੀਂ ਹੁਣ ਫਿਰ ਇਸ ਸੰਘਰਸ਼ ਦੀ ਸ਼ੁਰੂਆਤ ਕਰ ਦਿੱਤੀ ਹੈ। ਇੱਕ ਪਾਸੇ ਜਿੱਥੇ ਬਿਕਰਮਜੀਤ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਨੂੰ ਲੈ ਕੇ ਅਕਾਲੀ ਵਰਕਰ ਲਗਾਤਾਰ ਸੰਘਰਸ਼ ਕਰ ਰਹੇ ਆ, ਵਿਰੋਧ ਦੇ ਵਿੱਚ ਪੰਜਾਬ ਸਰਕਾਰ ਦੇ ਲੱਗੇ ਹੋਏ ਆ ਕਿ ਜਿਹੜਾ ਰਾਜਨੀਤੀ ਤੋਂ ਪ੍ਰੇਰਿਤ ਪਰਚਾ ਕੀਤਾ ਗਿਆ ਬਿਕਰਮਜੀਤ ਸਿੰਘ ਮਜੀਠੀਆ ਦੇ ਉੱਤੇ। ਲਗਾਤਾਰ ਜਿਹੜੇ ਅਕਾਲੀ ਵਰਕਰ ਹੈ, ਉਹਨਾਂ ਦੀਆਂ ਵੱਖ-ਵੱਖ ਸੋਸ਼ਲ ਸਾਈਟਾਂ ਤੇ ਵੀਡੀਓ ਜਾਰੀ ਹੋ ਰਹੀਆਂ ਨੇ ਕਿ ਕਿਵੇਂ ਉਹਨਾਂ ਨੂੰ ਘਰ ਦੇ ਵਿੱਚ ਬੰਦੀ ਬਣਾਇਆ ਗਿਆ, ਕਿਵੇਂ ਰਸਤਿਆਂ ਦੇ ਵਿੱਚ ਰੋਕਿਆ ਗਿਆ। ਤਾਜ਼ਾ ਖਬਰ ਤੁਹਾਨੂੰ ਦਿਖਾਉਂਦੇ ਹਾਂ ਕਿ ਸ਼੍ਰੋਮਣੀ akali dal ਜ਼ਿਲ੍ਹਾ ਬਰਨਾਲਾ ਦੇ ਇਸਤਰੀ akali dal ਦੀ ਪ੍ਰਧਾਨ ਬੇਅੰਤ ਕੌਰ ਖਹਿਰਾ ਅਤੇ ਉਸ ਦੇ ਨਾਲ ਜਿਹੜੀਆਂ ਉਸ ਦੀਆਂ ਸਾਥੀ ਮਹਿਲਾਵਾਂ ਵਰਕਰ ਸੀਗੀਆਂ, ਉਹਨਾਂ ਨੂੰ ਵੀ ਰੋਕਿਆ ਗਿਆ। ਪਟਿਆਲਾ ਬਰਨਾਲਾ ਜਿਹੜਾ ਮੁੱਖ ਮਾਰਗ ਹੈ, ਬਠਿੰਡਾ ਪਟਿਆਲਾ ਮੁੱਖ ਮਾਰਗ ਦੇ ਰਸਤੇ ਦੇ ਵਿੱਚ ਜਿਹੜਾ ਉਹਨਾਂ ਨੂੰ ਰੋਕ ਕੇ ਉੱਥੇ ਅੱਗੇ ਜਾਣ ਤੋਂ ਉਹਨਾਂ ਨੂੰ ਰੋਕਿਆ ਗਿਆ, ਜਿੱਥੇ ਬੇਅੰਤ ਕੌਰ ਖਹਿਰਾ ਨੇ ਇੱਕ ਵੀਡੀਓ ਜਾਰੀ ਕਰਦਿਆਂ ਕਿਹਾ ਕਿ ਕਿਵੇਂ ਪੰਜਾਬ ਸਰਕਾਰ ਦੇ ਵੱਲੋਂ ਉਹਨਾਂ ਨੂੰ ਰਸਤੇ ਦੇ ਵਿੱਚ ਰੋਕ ਕੇ ਮੋਹਾਲੀ ਜਾਣ ਤੋਂ ਰੋਕਿਆ ਜਾ। ਬੀਬੀ ਬੇਅੰਤ ਕੌਰ ਖਹਿਰਾ ਨੇ ਇੱਕ ਵੀਡੀਓ ਜਾਰੀ ਕੀਤੀ ਹੈ। ਵੀਡੀਓ ਦੇ ਵਿੱਚ ਉਹਨਾਂ ਕਿਹਾ ਕਿ ਸਾਨੂੰ ਮੋਹਾਲੀ ਚੰਡੀਗੜ੍ਹ ਜਾਣ ਤੋਂ ਰੋਕਿਆ ਜਾ ਰਿਹਾ ਹੈ। ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਉਹਨਾਂ ਨੂੰ ਛਾਪੇਮਾਰੀ ਕੀਤੀ ਜਾ ਰਹੀ ਹੈ, ਜਿੱਥੇ ਅਕਾਲੀ ਆਗੂਆਂ ਦੀ, ਉੱਥੇ ਰਸਤੇ ਦੇ ਵਿੱਚ ਚੰਡੀਗੜ੍ਹ ਜਾ ਰਹੇ ਜਿਹੜੇ ਵਰਕਰ ਹੈ, ਉਹਨਾਂ ਨੂੰ ਰਸਤਿਆਂ ਦੇ ਵਿੱਚ ਰੋਕਿਆ ਜਾ ਰਿਹਾ। ਪੂਰੀ ਵੀਡੀਓ ਦਿਖਾਉਂਦੇ ਆ ਤੁਹਾਨੂੰ ਕਿ ਕਿਵੇਂ ਬੀਬੀ ਬੇਅੰਤ ਕੌਰ ਖਹਿਰਾ ਪੰਜਾਬ ਪੁਲਿਸ ਦੇ ਨਾਲ ਗੱਲਬਾਤ ਕਰ ਰਹੇ, ਉਹਨਾਂ ਨੂੰ ਵਜ੍ਹਾ ਪੁੱਛ ਰਹੇ ਆ ਕਿ ਆਖਰ ਕਿਉਂ ਸਾਨੂੰ ਜਿਹੜਾ ਅੱਗੇ ਨਹੀਂ ਜਾਣ ਦਿੱਤਾ ਗਿਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅੱਜ ਅਸੀਂ ਚੰਡੀਗੜ੍ਹ ਧਰਨੇ ਦੇ ਵਿੱਚ ਆ ਰਹੇ ਸੀ, ਸਾਨੂੰ ਰਸਤੇ ਦੇ ਵਿੱਚ ਹੀ ਮੁਲਾਜ਼ਮਾਂ ਵੱਲੋਂ ਰੋਕ ਲਿੱਤਾ ਗਿਆ। ਦੇਖ ਲਓ, ਤੁਸੀਂ ਦੇਖ ਸਕਦੇ ਹੋ ਤੇ ਆ ਸਾਰੇ ਮੁਲਾਜ਼ਮ ਖੜੇ ਆਗੇ।
ਸਾਨੂੰ ਪਤਾ ਤਾਂ ਲੱਗੇ ਵੀ ਕਿਸ ਕਾਰਨ ਵਾਸਤੇ ਤੁਸੀਂ ਸਾਨੂੰ ਰੋਕ ਰਹੇ, ਸਾਨੂੰ ਜਾਣ ਦਿਓ ਤੁਸੀਂ, ਅਸੀਂ ਮੱਥਾ ਟੇਕਣਾ ਬਸ।
ਅਸੀਂ ਇਹਨਾਂ ਨੂੰ ਇਹੀ ਪੁੱਛ ਰਹੇ ਹਾਂ ਵੀ ਸਾਨੂੰ ਰੀਜ਼ਨ ਤਾਂ ਦੱਸੋ ਵੀ ਸਾਨੂੰ ਰਸਤੇ ਦੇ ਵਿੱਚ ਕਿਉਂ ਰੋਕਿਆ, ਸਾਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ।
ਸਾਡਾ ਫੋਨ ਵੀ
ਸਾਡੇ ਇਹਨਾਂ ਨੇ ਫੋਨ ਵੀ ਸਾਡੇ ਮਤਲਬ ਬੀਬੀ ਵੀਡੀਓ ਬਣਾ ਰਹੀ ਸੀ, ਰੋਕ ਫੋਨ ਵੀ ਖੋਹ ਲਿਆ ਤੇ ਅਸੀਂ ਇਹਨਾਂ ਨੂੰ ਇਹ ਬੇਨਤੀ ਕਰ ਰਹੇ ਹਾਂ ਵੀ ਸਾਨੂੰ ਦੱਸੋ ਵੀ ਕਿਉਂ ਰੋਕਿਆ ਸਾਨੂੰ। ਦੱਸੋ ਸਰ, ਕਿਉਂ ਰੋਕਿਆ ਸਾਨੂੰ?
ਹਾਂਜੀ, ਅਸੀਂ ਦੇਖੋ ਸਾਰੇ ਜਣੇ ਜਾ ਰਹੇ ਸੀ ਜੀ, ਡਰਾਈਵਰੀ ਆਪਣੀ ਕਰ ਰਹੇ ਹਾਂ ਖੁਦ। ਅਸੀਂ ਦੋ ਵਾਰੀ ਕਹਿਤਾ ਸਰ ਨੂੰ ਵੀ ਅਸੀਂ ਮੱਥਾ ਟੇਕਣ ਜਾ ਰਹੇ ਹਾਂ, ਤੇ ਬਲ ਕਰਕੇ ਮੱਥਾ ਟੇਕਣ ਦੀ ਸੱਚਾਈ ਹੈ ਜੀ, ਅਸੀਂ ਜਾ ਰਹੇ ਹਾਂ। ਸਾਡੀ ਜਿਹੜੇ ਸਾਨੂੰ ਬੇਗੁਨਾਹ ਸਾਡੇ ਮਜੀਠੀਆ ਸਾਹਿਬ ਨੂੰ ਅੰਦਰ ਕੀਤਾ ਗਿਆ ਹੈ। ਸਾਡੀ ਜਿੰਨੀ ਸ਼੍ਰੋਮਣੀ akali dal ਦੀ ਲੀਡਰਸ਼ਿਪ ਹੈ, ਸਾਰੇ ਅਸੀਂ ਪਹੁੰਚ ਰਹੇ ਹਾਂ ਜੀ। ਅਸੀਂ ਹੱਕ ਦੀ ਲੜਾਈ ਲੜ ਰਹੇ ਹਾਂ, ਕੋਈ ਐ ਥੋੜਾ ਵੀ ਅਸੀਂ ਵੀ ਕੋਈ ਗੁਨਾਹ ਕੀਤਾ ਜਾਂ ਕੋਈ ਕਤਲ ਕੀਤੇ ਨੇ ਵੀ ਜਿਹੜੇ ਸਾਨੂੰ ਐ ਸੜਕਾਂ ਤੇ ਰੋਕਿਆ ਜਾਊਗਾ। ਪਰ ਅਸੀਂ ਬੇਨਤੀ ਕਰਦੇ ਹਾਂ ਵੀ ਸਰ ਸਾਨੂੰ ਜਾਣ ਦਿਓ ਜੀ, ਸਾਨੂੰ ਜਾਣ ਦਿਓ, ਸਾਨੂੰ ਜਾਣ ਦਿਓ ਸਾਨੂੰ।
ਇਹ ਸਾਡੀ ਬੇਨਤੀ ਹੈ ਜੀ ਮੁਲਾਜ਼ਮਾਂ ਨੂੰ, ਦੇਖੋ ਇਹ ਧੱਕੇਸ਼ਾਹੀ ਆ, ਸਾਨੂੰ ਰਸਤੇ ਦੇ ਵਿੱਚ ਨਾ ਰੋਕਿਆ ਜਾਵੇ, ਸਾਨੂੰ ਅੱਗੇ ਜਾਣ ਦਿੱਤਾ ਜਾਵੇ। ਅਸੀਂ ਇਹਨਾਂ ਨੂੰ ਇਹੀ ਬੇਨਤੀ ਕਰ ਰਹੇ ਹਾਂ।
ਦੱਸ ਦਈਏ ਕਿ ਸ਼੍ਰੋਮਣੀ akali dal ਭਾਵੇਂ ਕਿ ਬੁਰੀ ਤਰ੍ਹਾਂ ਜਿਹੜਾ ਪੰਜਾਬ ਦੇ ਵਿੱਚ ਪਛੜ ਚੁੱਕਿਆ, ਰਾਜਨੀਤਿਕ ਤੌਰ ਤੇ ਵੀ ਜਿਹੜਾ ਬੁਰਾ ਹਾਲ ਉਹਦਾ ਲੱਗ ਰਿਹਾ, ਕਿਉਂਕਿ ਹਰ ਚੋਣ ਦੇ ਵਿੱਚ ਜ਼ਮਾਨਤ ਜ਼ਬਤ ਹੋ ਰਹੀ ਹੈ। ਪਰ ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਸਾਰੇ ਵਰਕਰ ਚਾਹੁੰਦੇ ਆ ਕਿ 2027 ਤੱਕ ਜਿਹੜਾ ਇਹ ਘਾਟਾ ਪਿਆ ਹੋਇਆ ਉਹਨੂੰ ਕਿਸੇ ਤਰੀਕੇ ਨਾਲ ਪੂਰਾ ਕੀਤਾ ਜਾ ਸਕੇ, ਪੰਜਾਬੀਆਂ ਨੂੰ ਵੱਧ ਤੋਂ ਵੱਧ ਸ਼੍ਰੋਮਣੀ akali dal ਦੇ ਨਾਲ ਜੋੜਿਆ ਜਾ ਸਕੇ। ਇਸ ਦੇ ਨਾਲ ਵੱਖ-ਵੱਖ ਮੁੱਦਿਆਂ ਤੇ ਸੰਘਰਸ਼ ਕਰਨ ਦੀ ਤਿਆਰੀ ਸੁਖਬੀਰ ਸਿੰਘ ਬਾਦਲ ਨੇ ਕਰ ਲਈ ਹੈ ਤੇ ਇਸ ਦੇ ਨਾਲ ਹੀ ਯੂਥ ਪ੍ਰਧਾਨ ਆ ਜਿਹੜੇ ਸਰਬਜੀਤ ਸਿੰਘ ਝਿੰਜਰ, ਉਹ ਵੀ ਲਗਾਤਾਰ ਇਸ ਮੁੱਦੇ ਦੇ ਉੱਤੇ ਗੱਲਬਾਤ ਕਰ ਰਿਹਾ ਹੈ ਕਿ ਕਿਵੇਂ ਨਾ ਕਿਵੇਂ ਸ਼੍ਰੋਮਣੀ akali dal ਦੇ ਲਈ 2027 ਤੱਕ ਰਾਹ ਪੱਧਰਾ ਕੀਤਾ ਜਾ ਸਕੇ। ਸਾਡੀਆਂ ਵੀਡੀਓ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਫੋਲੋ ਨਹੀਂ ਕੀਤਾ, ਉਹ ਜਰੂਰ ਕਰ ਲਿਓ ਤਾਂ ਕਿ ਹੋਰ ਵੀਡੀਓ ਵੀ ਤੁਹਾਡੇ ਤੱਕ ਪੁੱਜ ਸਕਣ। ਮੈਂ ਪਾਲੀ ਵੀਰ ਕੀ, ਦਿਓ ਇਜਾਜ਼ਤ, ਧੰਨਵਾਦ।